ਸਕਰੀਨ ਦੇ ਉੱਤੇ ਤੁਸੀਂ ਜਿਸ ਘੋੜੇ ਨੂੰ ਦੇਖ ਰਹੇ ਆ, ਉਹ ਘੋੜੇ ਦਾ ਨਾਮ Bullet raja ਆ। ਇਹ ਘੋੜਾ ਨਾਮੀ ਘੋੜਾ ਤੇ ਪਤਾ ਨਹੀਂ ਇਹ ਕਿੰਨੇ ਕੁ ਕੰਪੀਟੀਸ਼ਨ ਜਿੱਤ ਚੁੱਕਾ। ਦੂਸਰਾ ਘੋੜਾ ਜਿਹੜਾ ਬਹੁਤ ਨਾਮੀ ਘੋੜਾ ਆ, ਉਹ ਵੀ Rocket ਘੋੜਾ ਆ।
ਹਾਂਜੀ, ਉਹ ਆਪਣਾ Rocket ਘੋੜਾ। ਹਾਂਜੀ, ਉਹ ਸਿੰਧੀ ਨਸਲ ਦਾ ਘੋੜਾ ਵਾ।
ਉਹ ਪਿਓਰ ਸਿੰਧੀ ਆ ਜੀ।
ਹਾਂਜੀ, ਉਹ ਪਿਓਰ ਸਿੰਧੀ ਆ। ਉਹ ਆਪਣਾ ਬਾਈ ਆ ਸਿਮਰਤ ਪਹਿਲਵਾਨ, ਮਤਲਬ ਉਹਦਾ ਘੋੜਾ ਆਪਣਾ ਫੈਮਿਲੀ ਰਿਲੇਸ਼ਨ ਹੀ ਆ, ਉਹ ਆਪਣੇ ਕੋਲ ਹੀ ਰਹਿੰਦਾ ਘੋੜਾ।
ਅੱਛਾ ਜੀ ਜੀ, ਸੋਹਣੇ।
Rocket ਤੇ Bullet raja ਦੀ ਆਪਸ ਵਿੱਚ ਟੱਕਰ ਹੋ ਜਾਂਦੀ ਕਈ ਮੇਲੇ। ਹਾਂਜੀ, ਆਪਣੇ ਤੋਂ ਇੱਕ ਸਮੁੰਦਰ ਦਾ ਵਛੇਰਾ ਵਾ।
ਤੇ ਤੁਸੀਂ ਇਹਦਾ ਐਟੀਟਿਊਡ ਦੇਖੋ, ਇਹਦੀ ਬਾਡੀ ਲੈਂਗੁਏਜ ਦੇਖ ਲਓ, ਤੇ ਬੱਚਾ ਹੈ ਬਹੁਤ ਪਿਆਰਾ ਬੱਚਾ ਆ। ਤੁਸੀਂ ਦੇਖਦੇ ਆ ਸਾਰ ਤੁਹਾਨੂੰ ਬੜਾ ਮੋਹ ਆਊਗਾ ਇਸ ਬੱਚੇ ਦੇ ਉੱਤੇ। ਕੀ ਤੁਹਾਨੂੰ ਲੱਗਦਾ ਹੈ ਕਿ ਹੁਣ ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਮੁੰਡੇ ਆ, ਉਹ ਐਜ਼ ਅ ਟ੍ਰੇਨਰ ਉਹਨਾਂ ਨੂੰ ਸਿਖਲਾਈ ਲੈਣੀ ਚਾਹੀਦੀ ਆ ਵੀ ਕੱਲ੍ਹ ਨੂੰ ਉਹ ਇੱਕ ਇਹਨੂੰ ਕੰਮ ਦੇ ਤੌਰ ਤੇ ਅਪਣਾ ਸਕਦੇ ਆ ਇਸ ਚੀਜ਼ ਨੂੰ?
हाँ जी, हाँ जी। ये भाई जाना अपने बात बहुत लाख रुपए की करी, ये बिल्कुल सीखना चाहिए।
ਜੀ। ਆਪਾਂ ਅੱਜ ਜਿੱਥੇ ਬੈਠੇ ਆ ਨਾ, ਇਹ ਪਿੰਡ ਆ Nurpur Chatha. Nurpur Chatha Nakodar ਦੇ ਬਿਲਕੁਲ ਲਾਗੇ ਹੀ ਪਿੰਡ ਆ, 5-7 ਕਿਲੋਮੀਟਰ ਦੂਰ ਆ। ਤੇ ਨੂਰਪੁਰ ਪਿੰਡ ਦੇ ਵਿੱਚ ਜਿਹੜਾ ਨੌਜਵਾਨ ਵੀਰ ਇਸ ਪਿੰਡ ਦਾ ਨਾਂ, ਇਸ ਧਰਤੀ ਦਾ ਨਾਂ ਰੌਸ਼ਨ ਕਰ ਰਿਹਾ, ਉਹ ਵੀਰ ਅਰੇਬੀਆ ਚਾਲ ਦਾ ਸ਼ੌਕੀਨ, ਘੋੜਿਆਂ ਨੂੰ ਪਿਆਰ ਕਰਨ ਵਾਲਾ ਉਹ ਵੀਰ। ਤੇ ਮੈਂ ਬੜੇ ਚਿਰਾਂ ਦੀ ਤਾਂਘ ਸੀ ਕਿ ਇਸ ਵੀਰ ਨਾਲ ਮਿਲਿਆ ਜਾਵੇ, ਤੋ ਸਾਡੇ ਨਾਲ ਅੱਜ ਫਾਈਨਲੀ ਆਪਾਂ ਉਸ ਵੀਰ ਦੇ ਕੋਲ ਪਹੁੰਚੇ ਹਾਂ। ਸੋ ਸਾਡੇ ਕੋਲ ਅੱਜ ਆਪਾਂ PR Punjab ਤੇ ਲੈ ਕੇ ਆਏ ਹਾਂ ਵੀਰ Karan Chatha ਨੂੰ। ਸੋ ਕਰਨ, ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ PR Panjab, ਜਿਹੜੇ ਆਪਣੇ ਘਰੇ ਆਏ ਆਪਣੀ ਵੀਡੀਓਗ੍ਰਾਫੀ ਕਰਨ ਨੂੰ, ਬਹੁਤ ਬਹੁਤ ਤੁਹਾਡਾ ਇੱਥੇ ਧੰਨਵਾਦ ਕਰਦੇ ਹਾਂ ਆਪਾਂ।
ਔਰ ਕਰਨ ਬਾਈ ਦੇ ਨਾਲ ਹੀ ਇਹਨਾਂ ਦੇ ਛੋਟੇ ਵੀਰ ਜਤਿੰਦਰ ਸਿੰਘ ਚੱਠਾ, ਇਹ ਵੀਰ ਵੀ ਕਰਨ ਦੇ ਨਾਲ ਹੀ ਮੋਢੇ ਨਾਲ ਮੋਢਾ ਜੋੜ ਕੇ ਇਹ ਸਾਰੇ ਕੰਮ ਦੇ ਵਿੱਚ, ਇਹ ਸਾਰੇ ਸ਼ੌਕ ਦੇ ਵਿੱਚ ਇਹ ਕੰਮ ਨੂੰ ਅੱਗੇ ਲੈ ਕੇ ਜਾ ਰਹੇ ਆ। ਔਰ ਉਹਨਾਂ ਦੇ ਨਾਲ ਜਿਹੜੇ ਸਾਡੇ ਕੋਲ ਗੱਭੇ ਬੈਠੇ ਨੇ ਉਸਤਾਦ ਜੀ, ਕਿਸੇ ਵੀ ਜਾਣ ਪਛਾਣ ਦੇ ਮੁਥਾਜ ਨਹੀਂ, ਉਸਤਾਦ ਬੰਦੇ ਨੇ ਔਰ ਚਾਲ ਦੇ ਵਿੱਚ ਨਾਮ ਆ, ਪੰਜਾਬ 'ਚ ਨਹੀਂ ਜਾਂ ਨਾਰਥ ਇੰਡੀਆ ਨਹੀਂ, ਪੂਰੇ ਇੰਡੀਆ 'ਚ ਨਾਮ ਆ, ਉਸਤਾਦ ਗੁੱਡੂ ਖਾਨ ਜੀ। ਸੋ ਉਸਤਾਦ ਜੀ, ਆਪ ਸਭ ਨੂੰ ਵੀ ਬਹੁਤ ਬਹੁਤ ਜੀ ਆਇਆਂ ਨੂੰ PR Punjab ਦੇ ਉੱਤੇ। ਕਰਨ, ਤੁਹਾਨੂੰ ਚਾਲ ਦਾ ਸ਼ੌਕ ਆ, ਚਾਲ ਵਾਲੇ ਪਾਸੇ ਨੂੰ ਕਿੱਦਾਂ ਮਤਲਬ ਆ?
ਆਪਣੇ ਜੀ ਪਹਿਲਾਂ ਮੇਰਾ ਚਾਚਾ ਜੀ ਗੁਰਦਿਆਲ ਸਿੰਘ, 2002 ਸੰਨ ਦੇ ਵਿੱਚ ਘੋੜੀ ਰੱਖੀ ਪਹਿਲੀ ਚਾਚਾ ਜੀ ਨੇ, ਅਤੇ ਉਦੋਂ ਬਾਅਦ 2006-7 ਤੋਂ ਅੰਕਲ ਦੇ ਨਾਲ ਚਾਚਾ ਜੀ ਦਾ ਮੇਰਾ ਪਹਿਲੋਂ ਤੇ ਸੀ।
ਅੱਛਾ ਜੀ ਜੀ, ਅੱਛਾ,
ਅੰਕਲ ਜੀ ਨੂੰ ਸ਼ੌਂਕ ਸੀਗਾ ਘੋੜਿਆਂ ਦੀ ਚਾਲ ਦਾ, ਅਤੇ ਅੰਕਲ ਜੀ ਚਾਲ ਦੇ ਬਹੁਤ ਪੁਰਾਣੇ ਕੰਮ ਕਰਦੇ ਆ ਇਸ ਚੀਜ਼ ਦਾ।
ਹੂੰ ਹੂੰ,
ਅਤੇ ਚਾਚਾ ਜੀ ਦਾ ਪਹਿਲੋਂ ਅੰਕਲ ਜੀ ਨਾਲ ਤੇ ਸੀਗਾ, ਅਤੇ ਹੁਣ ਸਾਡਾ ਅੰਕਲ ਜੀ ਦੇ ਨਾਲ ਪਰਿਵਾਰ ਵਾਲਾ ਰਿਲੇਸ਼ਨ ਆ।
ਓਕੇ।
ਹਾਂਜੀ, ਇਹ ਅੰਕਲ ਜੀ ਘੋੜੇ ਆਪਣੇ ਚਲਾਉਂਦੇ ਵੀ ਆ, ਤਾਂ ਆਪਣਾ ਫੈਮਿਲੀ ਰਿਲੇਸ਼ਨ ਇਹਨਾਂ ਨਾਲ।
ਸੋ ਸਕਰੀਨ ਦੇ ਉੱਤੇ ਤੁਸੀਂ ਜਿਸ ਘੋੜੇ ਨੂੰ ਦੇਖ ਰਹੇ ਆ, ਉਹ ਘੋੜੇ ਦਾ ਨਾਮ Bullet raja ਆ। ਇਹ ਘੋੜਾ ਨਾਮੀ ਘੋੜਾ ਤੇ ਪਤਾ ਨਹੀਂ ਇਹ ਕਿੰਨੇ ਕੁ ਕੰਪੀਟੀਸ਼ਨ ਜਿੱਤ ਚੁੱਕਾ। ਤੇ ਕਰਨ, Bullet raja ਦੇ ਉੱਤੇ ਪਹਿਲਾਂ ਮੈਂ ਕਹਿੰਦਾ ਗੱਲ ਕਰੋ ਤੁਸੀਂ, Bullet raja ਇਹ ਘੋੜੇ ਬਾਰੇ ਥੋੜ੍ਹਾ ਜਿਹਾ ਦੱਸ ਦਿਓ ਯਾਰ।
ਹਾਂਜੀ, ਇਹ ਆਪਣਾ ਅਰੇਬੀਆ ਚਾਲ ਦਾ ਘੋੜਾ ਵਾ ਅਤੇ Bullet raja, ਇਹ ਮਤਲਬ ਇਹਦੀ ਮਾਂ ਮਾਰਵਾੜੀ ਆ ਅਤੇ ਇਹਦਾ ਪੇ ਸਿੰਧੀ ਨਸਲ ਦਾ।
ਜੀ। ਅੱਛਾ ਜੀ। ਅੱਛਾ ਜੀ।
ਇਹ ਅੰਕਲ ਦੀ ਪਸੰਦ 'ਤੇ ਅੰਕਲ ਨੇ ਖਰੀਦ ਕੀਤਾ ਹਰਿਆਣੇ 'ਚੋਂ।
ਅੱਛਾ ਜੀ।
ਹਾਂਜੀ, ਅੰਕਲ ਹੀ ਲੈ ਕੇ ਆਏ ਸੀ ਇਹਨੂੰ ਅਤੇ ਅੰਕਲ ਜੀ ਨੇ ਹੀ ਤਿਆਰ ਕੀਤਾ ਇਹਨੂੰ।
ਅੱਛਾ ਜੀ।
ਮਤਲਬ ਪਹਿਲਾਂ ਚੱਲਦਾ ਸੀਗਾ ਅਰੇਬੀਆ ਚਾਲ ਦੇ ਵਿੱਚ, ਮਤਲਬ ਇੰਨੀ ਰਫਤਾਰ 'ਚ ਨਹੀਂ ਚੱਲਦਾ ਸੀ।
ਹੂੰ ਜੀ।
ਇਹ ਅੰਕਲ ਦੀ ਬਦੌਲਤ ਹੀ ਇੰਨੀ ਰਫਤਾਰ ਪਾਈ ਹੈ ਤਾਂ ਅੰਕਲ ਨੇ ਹੀ ਮਿਹਨਤ ਕੀਤੀ ਬਹੁਤ ਜ਼ਿਆਦਾ ਇਹ 'ਤੇ।
ਵਾਹ।
ਅਤੇ ਹੁਣ Bullet raja ਬਾਬੇ ਦੀ ਕਿਰਪਾ ਨਾਲ ਵਧੀਆ ਨੰਬਰ ਕਰਦਾ ਵਾ।
ਹਾਂ, Bullet raja ਇਸ ਵੇਲੇ ਮੇਲਿਆਂ ਦੇ ਵਿੱਚ ਨਾਮ ਬੋਲਦਾ ਹੈ Bullet raja ਦਾ, ਹਨਾ।
ਹਾਂਜੀ। ਹਾਂਜੀ, ਵਧੀਆ।
ਚਲਾਉਂਦੇ ਵੀ ਮੇਰੇ ਖਿਆਲ ਨਾਲ ਗੁੱਡੂ ਖਾਨ ਜੀ ਆ।
ਹਾਂਜੀ, ਅੰਕਲ ਜੀ ਚਲਾਉਂਦੇ ਆ।
ਅੱਛਾ ਜੀ।
ਅੰਕਲ ਜੀ ਮਤਲਬ ਅੰਕਲ ਦਾ ਆਪਣਾ ਆਪਦੇ ਅੰਕਲ ਦੇ ਹੀ ਘੋੜੇ ਆ, ਆਪਾਂ ਨਹੀਂ ਇਹ ਕਹਿੰਦੇ ਸਾਡੇ ਘੋੜੇ ਆ, ਅੰਕਲ ਦੇ ਘੋੜੇ ਕਹਿੰਦੇ ਅਸੀਂ।
ਜੀ, ਵਾਹ, ਕਿਆ ਬਾਤ ਹੈ।
ਹਾਂਜੀ।
ਦੂਸਰਾ ਘੋੜਾ ਜਿਹੜਾ ਬਹੁਤ ਨਾਮੀ ਘੋੜਾ ਆ, ਉਹ ਵੀ Rocket ਘੋੜਾ ਆ।
ਹਾਂਜੀ, ਉਹ ਆਪਣਾ Rocket ਘੋੜਾ। ਹਾਂਜੀ, ਉਹ ਸਿੰਧੀ ਨਸਲ ਦਾ ਘੋੜਾ ਵਾ।
ਉਹ ਪਿਓਰ ਸਿੰਧੀ ਆ?
ਹਾਂਜੀ, ਉਹ ਪਿਓਰ ਸਿੰਧੀ ਆ। ਉਹ ਵੀ ਅੰਕਲ ਹੁਣਾਂ ਨੇ ਬਲੋਤਰੇ ਤੋਂ ਲੈ ਕੇ ਆਂਦਾ ਸੀ।
ਅੱਛਾ ਜੀ। ਜੀ।
ਉਹ ਆਪਣਾ ਬਾਈ ਆ ਸਿਮਰਤ ਪਹਿਲਵਾਨ, ਮਤਲਬ ਉਹਦਾ ਘੋੜਾ ਆਪਣਾ ਫੈਮਿਲੀ ਰਿਲੇਸ਼ਨ ਹੀ ਆ।
ਅੱਛਾ ਜੀ। ਜੀ।
ਉਹ ਆਪਣੇ ਕੋਲ ਹੀ ਰਹਿੰਦਾ ਘੋੜਾ, ਅੰਕਲ ਦੇ ਨਾਲ ਇੱਥੇ ਘੋੜਾ ਆਪਣੇ ਕੋਲ ਹੀ ਰਹਿੰਦਾ।
ਵਾਹ। ਹੂੰ
ਅਤੇ ਉਹ ਘੋੜੇ ਨੇ 24 ਮਹੀਨੇ ਦੇ ਨੇ ਰੇਸ ਜਿੱਤੀ ਸੀ ਪਹਿਲੀ ਮੁਕਤਸਰ, ਅਤੇ 24 ਮਹੀਨੇ ਦਾ ਰੇਸ ਲੜਦਾ ਉਹ, ਅਤੇ ਬਾਬੇ ਦੀ ਕਿਰਪਾ ਨਾਲ ਪੂਰੇ ਵਧੀਆ ਨੰਬਰ ਕਰਦਾ ਉਹ।
ਹੂੰ ਹੂੰ Rocket ਵੀ ਸੋਹਣੇ ਸੋਹਣੇ।
ਹਾਂ, Rocket ਅਤੇ Bullet raja ਦੀ ਆਪਸ ਵਿੱਚ ਟੱਕਰ ਹੋ ਜਾਂਦੀ ਕਈ ਮੇਲੇ 'ਚ ਤਾਂ, ਪੁਆਇੰਟਾਂ ਪਿੱਛੇ ਆਪਸ 'ਚ ਦੋਵੇਂ ਟੱਕਰ ਕਰ ਜਾਂਦੇ ਆ।
ਅੱਛਾ ਜੀ। ਤੇ ਤੋਰਦੇ ਦੋਵਾਂ ਘੋੜਿਆਂ ਨੂੰ ਉਸਤਾਦ ਜੀ ਆਪਾਂ ਸਟੱਡ ਸਰਵਿਸ ਦਿੰਦੇ ਆ ਜਾਂ ਨਹੀਂ ਹਜੇ?
ਹਾਂਜੀ, ਤੋਰਦੇ ਦੋਵਾਂ ਨੂੰ ਅੰਕਲ ਹੀ ਆ। ਨਹੀਂ, ਸਟੱਡ ਸਰਵਿਸ ਨਹੀਂ ਹਜੇ ਦਿੰਦੇ।
ਅੱਛਾ ਜੀ।
ਜਦੋਂ ਰੇਸ ਚਲੋ ਹਜੇ ਚੱਲਦੇ ਆ ਘੋੜੇ, ਰੇਸ ਜਿੱਤਦੇ ਆ, ਜਦੋਂ ਰੇਸ ਤੋਂ ਰਿਟਾਇਰ ਹੋਣ ਵਾਲੇ ਹੋ ਗਏ, ਉਦੋਂ ਆਪਾਂ ਸਟੱਡ ਸਰਵਿਸ ਦੇਵਾਂਗੇ।
ਹੂੰ ਹੂੰ
ਕਿਉਂ ਬਾਈ ਜੀ, ਚਾਲ ਵਾਲੇ ਘੋੜੇ ਦਾ ਤਾਂ ਹੀ ਨਾਂ ਬਚੂਗਾ ਜੇ ਉਹਨਾਂ ਦੀ ਸਟੱਡ ਸਰਵਿਸ ਕੋਈ ਦਊਗਾ।
ਹੂੰ
ਨਹੀਂ ਤਾਂ ਚਾਲ ਵਾਲਾ ਘੋੜਾ ਜਿੰਨਾ ਚਿਰ ਚੱਲਦਾ ਵਾ, ਜਿੰਨਾ ਚਿਰ ਭਲਵਾਨ ਖੇਡਦਾ ਵਾ, ਉਨੇ ਚਿਰ ਹੀ ਉਹਦੀ ਕਦਰ ਆ।
ਹੂੰ ਹੂੰ ਹੂੰ
ਜਦੋਂ ਚਾਲ ਵਾਲਾ ਘੋੜਾ ਚੱਲਦਾ, ਉਦੋਂ ਹੀ ਲੋਕ ਦੇਖਦੇ ਵੀ ਇਹ ਚੱਲਦਾ। ਜਦੋਂ ਇਹ ਨਹੀਂ ਚੱਲਦਾ, ਫਿਰ ਇਹਨੂੰ ਕੌਣ ਪਛਾਣੂਗਾ?
ਹੂੰ ਹੂੰ
ਜਦੋਂ ਇਹਦੇ ਅਗਾਂਹ ਬੱਚੇ ਆਊਗੇ, ਬੱਚੇ ਮਾਰਕੀਟ 'ਚ ਚੱਲੂਗੇ, ਫਿਰ ਪਤਾ ਲੱਗੂਗਾ ਵੀ ਹਾਂ ਬੁਲਟ ਰਾਜੇ ਦੇ ਬੱਚੇ ਆ, Rocket ਦੇ ਬੱਚੇ ਆ।
ਹੂੰ ਹੂੰ
ਜਿੱਦਾਂ ਨਾਮੀ ਘੋੜੇ ਆ ਪੰਜਾਬ 'ਚ, ਰੋਸਤਮ ਘੋੜਾ ਵਾ, ਉਹਦੇ ਬੱਚੇ ਆ ਗਏ ਆ, ਪਹਿਲਵਾਨ ਘੋੜਾ ਸੀ ਮਾਸੂਮ ਜਿਹੜਾ ਆਪਣੇ ਬੁਲਟ ਰਾਜੇ ਦਾ ਪੇ ਆ, ਉਹਨੂੰ ਹੁਣ ਬੁਲਟ ਰਾਜੇ ਦੇ ਨਾਂ ਨਾਲ ਜਾਣਿਆ ਜਾਂਦਾ ਵੀ ਆਹ ਮਾਸੂਮ ਦਾ ਬੱਚਾ।
ਹੂੰ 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 ਔਰ ਕਰਨ, ਇਸ ਤੋਂ ਇਲਾਵਾ ਆਪਾਂ ਕੋਈ ਘੋੜਾ ਤਿਆਰ ਕਰ ਰਹੇ ਹਾਂ, ਜਿਵੇਂ ਵੀ ਜੇ ਸਟਾਰਟ ਸਰਵਿਸ ਲਈ ਅੱਗੋਂ ਕੋਈ ਹੋਰ ਨਸਲ ਆਪਾਂ?
ਹਾਂਜੀ, ਆਪਣੇ ਤੋਂ ਇੱਕ ਸਮੁੰਦਰ ਦਾ ਵਛੇਰਾ ਵਾ ਜੇ।
ਅੱਛਾ ਜੀ।
ਹਾਂਜੀ, ਅਤੇ ਜਿਹੜਾ ਸਮੁੰਦਰ ਪਹਿਲਵਾਨ ਬਾਈ ਤੋਂ, ਸਿਮਰਤ ਪਹਿਲਵਾਨ ਅਬਲੂ ਕੋਟਲੀ ਵਾਲਿਆਂ ਤੋਂ ਆ, ਅਤੇ ਉਹਦਾ ਵਛੇਰਾ ਇੱਕ ਆਪਣੇ ਤੋਂ 12 ਮਹੀਨਿਆਂ ਦਾ ਮਤਲਬ, ਅਤੇ 57 ਇੰਚ ਉਹਦੀ ਹਾਈਟ ਆ।
ਜੀ। ਜੀ ਜੀ। ਹੂੰ
ਉਹਨੂੰ ਤਿਆਰ ਕਰਾਂਗੇ ਜੇ ਮਹਾਰਾਜ ਨੇ ਕਿਰਪਾ ਕੀਤੀ।
ਵਾਹ।
ਹਾਂਜੀ, ਹਜੇ ਤਾਂ ਚਲੋ ਬੱਚਾ ਵਾ, ਜੇ ਪਰਮਾਤਮਾ ਨੇ ਚਾਹਿਆ ਤਾਂ ਉਹਨੂੰ ਤਿਆਰ ਕਰਾਂਗੇ।
ਜੀ। ਸਕਰੀਨ ਦੇ ਉੱਤੇ ਤੁਸੀਂ ਇਸ ਘੋੜੇ ਨੂੰ ਵੀ ਦੇਖ ਸਕਦੇ ਹੋ। ਇਹ ਹਜੇ ਬੱਚਾ ਆ, ਇਹ 12 ਕੁ ਮਹੀਨੇ ਦਾ ਆ ਹਜੇ।
12 ਮਹੀਨੇ ਦਾ। ਹਾਂਜੀ।
ਇਸ ਬੱਚੇ ਦਾ ਨਾਂ ਵੀ ਇਹਨਾਂ ਨੇ ਬਾਦਸ਼ਾਹ ਰੱਖਿਆ। ਤੇ ਤੁਸੀਂ ਇਹਦਾ ਐਟੀਟਿਊਡ ਦੇਖੋ, ਇਹਦੀ ਬਾਡੀ ਲੈਂਗੁਏਜ ਦੇਖ ਲਓ, ਤੇ ਬੱਚਾ ਹੈ ਬਹੁਤ ਪਿਆਰਾ ਬੱਚਾ ਆ। ਤੁਸੀਂ ਦੇਖਦੇ ਆ ਸਾਰ ਤੁਹਾਨੂੰ ਬੜਾ ਮੋਹ ਆਊਗਾ ਇਸ ਬੱਚੇ ਦੇ ਉੱਤੇ।
ਬਿਲਕੁਲ ਤੁਸੀਂ ਦੇਖੋ ਵੀ ਇਹ ਨਾ ਨੁਕਰਾ ਘੋੜਾ ਆ ਔਰ ਰੂਹ ਖੁਸ਼ ਹੋ ਜਾਂਦੀ ਆ ਇਸ ਬੱਚੇ ਨੂੰ ਦੇਖ ਕੇ। ਮੈਂ ਦੱਸ ਦਵਾਂ ਕਿ Karan Chatha ਜਿਹੜਾ ਆ, ਇਹ ਵੀਰ ਕੱਲਾ ਚਾਲ ਦੇ ਸ਼ੌਕੀਨ ਹੀ ਨਹੀਂ ਹੈਗੇ, ਇਹ ਚਾਲ ਦੇ ਜਿਹੜੇ ਮੁਕਾਬਲੇ ਹੁੰਦੇ ਨੇ ਉਹਨਾਂ ਵਿੱਚ ਬਤੌਰ ਜੱਜ ਵੀ ਜਾਂਦੇ ਨੇ। ਇਸ ਵਕਤ ਪੰਜਾਬ ਦੇ ਵਿੱਚ ਹੋਣ ਵਾਲੇ ਤਮਾਮ ਜਿੰਨੇ ਵੀ ਚਾਲ ਦੇ ਮੁਕਾਬਲੇ ਆ, ਉਹਨਾਂ ਮੁਕਾਬਲਿਆਂ ਦੇ ਵਿੱਚ ਇਸ ਨੌਜਵਾਨ ਵੀਰ ਦਾ ਨਾਮ ਬੋਲਦਾ ਆ। ਅੱਛਾ, ਸਭ ਤੋਂ ਵਧੀਆ ਲਾਈਨ ਕਿਹੜੀ ਹੈ ਚਾਲ ਲਈ?
ਚਾਲ ਲਈ ਸਿੰਧੀ ਲੈਣੀ ਆ, ਕਿਉਂ ਇਹਦਾ ਇੱਕ ਸਟੈਮਿਨਾ ਵੱਧ ਹੁੰਦਾ, ਇੱਕ ਇਹ ਬਣੇ ਹੀ ਰੇਸ ਵਾਸਤੇ ਆ, ਅਰੇਬੀਆ ਵਾਸਤੇ ਬਣੇ ਆ।
ਜੀ, ਇਸ ਅਰੇਬੀਆ ਵਾਸਤੇ।
ਇਹ ਆਪਣੇ ਪੰਜਾਬ ਦੀ ਲਾਈਨ ਨਹੀਂ ਗੀ, ਕੱਛ ਭੁੱਜ ਦੀ ਲਾਈਨ ਆ ਇਹ।
ਠੀਕ ਆ ਜੀ। ਜੀ।
ਅਤੇ ਇਸ ਰੇਸ ਵਿੱਚ ਜਿਹੜੇ ਘੋੜੇ ਕਾਮਯਾਬ ਸਿੰਧੀ ਜ਼ਿਆਦਾ ਹੁੰਦੇ ਆ, ਜਿੱਦਾਂ ਮਿਕਸ ਕਰਕੇ ਚੱਲ ਜਾਂਦੇ ਆ, ਜਿੱਦਾਂ ਮਾਰਵਾੜੀ ਨਾਲ ਮਿਕਸ ਕਰਕੇ, ਪਰ ਜਿਹੜਾ ਸਟੈਮਿਨਾ ਸਿੰਧੀ ਦਾ ਵਾ ਉਹ ਸਟੈਮਿਨਾ ਕਿਸੇ ਘੋੜੇ ਦਾ ਨਹੀਂ ਹੁੰਦਾ।
ਉਸਤਾਦ ਗੁੱਡੂ ਖਾਂ ਜੀ,
हाँ जी,
ਗੁੱਡੂ ਖਾਂ ਜੀ, ਘੋੜਾ ਜਿਹੜਾ ਆ ਉਹ ਕਿੰਨੀ ਕੁ ਉਮਰ ਤੋਂ ਤੁਸੀਂ ਤੋਰਨਾ ਸ਼ੁਰੂ ਕਰ ਦਿੰਦੇ ਆ?
हाँ जी। जो बच्चा अगर सिंधी बच्चा है सही क्वालिटी का, अगर मालिक सही है, दाना पानी उसको सही मिल रहा है घोड़े को, 16-17 महीने के बच्चे को हम काठी डाल देते हैं।
ਹੂੰ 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 ਹੂੰ
तो उसको क्या कि जब उसको काम पे हम लोग लेते हैं तो ज़्यादा मतलब उसको परेशान तकलीफ नहीं, मतलब मान करो राइड उस पर करना 4 किलोमीटर 5 किलोमीटर 4 किलोमीटर 5 किलोमीटर, 15-20 दिन घुमा के उसको छोड़ देना।
ਹੂੰ ਹੂੰ
3-4 महीने के बाद फिर आना उसी बच्चे पे, फिर बच्चे पे काठी डालना।
ਹੂੰ ਹੂੰ
जब बच्चा वो आ गया 2.5 साल के अंदर, फिर उसको हम लोग उठाना स्टार्ट कर देते हैं, मतलब चाल के अंदर ले आना उसको स्टार्ट कर देते हैं। ये अपना जो Rocket राजा है,
ਹੂੰ
16 महीने का था जब मैं इस पर बैठने लग गया था। 16, 17, 18, 18 महीने का था जब ये मुक्तसर मेले के अंदर चंगे चंगे घोड़ों के अंदर तीसरे नंबर पर खड़ा था।
ਹੂੰ।
तो ये मेहनत है, जो भी जितनी मेहनत कर लो, चाहे घोड़ा ये नहीं कि सिंधी, चाहे घोड़ा आ गया मारवाड़ी आ गया, चाहे काठियावाड़ी आ गया, चाहे थारो घोड़ा आ गया, जितना तुम उसको टाइम दोगे लंबा, वो बच्चा उतना अच्छा बनेगा।
ਅੱਛਾ, ਇੱਥੇ ਮੈਨੂੰ ਇਹ ਗੱਲ ਦੱਸ ਦਿਓ, ਕਿਉਂਕਿ ਪੰਜਾਬ 'ਚ ਹੁਣ ਨਾ ਤੁਸੀਂ ਦੇਖਿਆ ਹੈ ਕਿ ਟ੍ਰੈਂਡ ਹੁਣ ਘੋੜਿਆਂ ਦਾ ਬਹੁਤ ਵੱਧ ਗਿਆ, ਹੁਣ ਕਾਫੀ ਟ੍ਰੈਂਡ ਚੱਲਿਆ ਹੁਣ ਬਹੁਤ ਜ਼ਿਆਦਾ, ਤੇ ਇੱਕ ਟ੍ਰੇਨਿੰਗ ਹੈ ਘੋੜੇ ਦੀ,
हाँ जी, हाँ जी, बहुत ज़्यादा जी, बहुत ज़्यादा। हाँ जी, हाँ जी,
ਤੋ ਘੋੜੇ ਦੀ ਟ੍ਰੇਨਿੰਗ ਕਿੰਨੀ ਕੁ ਜ਼ਰੂਰੀ ਹੈ, ਚਾਹੇ ਉਹਨਾਂ ਨੇ ਚਾਲ ਲਈ ਵਰਤਣਾ, ਚਾਹੇ ਦੌੜ ਲਈ, ਚਾਹੇ ਕਿਸੇ ਵੀ ਕੰਮ ਲਈ? ਮੈਂ ਕਹਿੰਦਾ ਤੁਸੀਂ ਘਰੇ ਵੈਸੇ ਸ਼ੌਕ ਨੂੰ ਵੀ ਰੱਖਣਾ, ਤੇ ਕੀ ਉਹਦੀ ਟ੍ਰੇਨਿੰਗ ਜ਼ਰੂਰੀ ਹੈ?
बिल्कुल जी। देखो जी भाईजान, सबसे बड़ी बात यह है कि गुरु बिना ज्ञान नहीं।
ਹੂੰ
अगर हम भी बच्चे होते स्कूल जाते हैं, फिर हम लोग को भी बैठना आता है।
ਹੂੰ
जब तक घोड़े को सवार नहीं मिलेगा, घोड़ा इंसान बन ही नहीं सकता।
ਹੂੰ
ना उसको खड़ने का तरीका आएगा, ना उसको घूमने का तरीका आएगा। आप उसको आवाज़ मारोगे बैग नहीं होगा, जब सवार उस पर हाथ लगा दिया घोड़े पे, सवार अगर उसको कहना कि पीछे हट, वो पीछे हट जाएगा। सवार ने कहना कि चल आगे चल, आगे चलना। सवार ने कहना कि इसके साथ में तू लग, तो मैं तेरे पे बैठना, उसके साथ में बराबर लगेगा। घोड़े की पढ़ाई जरूरी है।
ਘੋੜੇ ਦੀ ਸਿਖਲਾਈ ਤਾਂ ਹੋਊਗੀ, ਤੇ ਉਸਤਾਦ ਜੀ ਤੁਸੀਂ ਇਹ ਵੀ ਨਾਲ ਹੀ ਦੱਸ ਦਿਓ ਵੀ ਕੀ ਸਵਾਰ ਦੀ ਸਿਖਲਾਈ ਵੀ ਇੰਪੋਰਟੈਂਟ ਹੈ?
हाँ जी, सबसे ज़रूरी है ये काम।
ਤੋ ਕਿਉਂਕਿ ਪੰਜਾਬ 'ਚ ਟ੍ਰੈਂਡ ਵਧਿਆ, ਤਾਂ ਮੈਂ ਕਹਿੰਦਾ ਘੋੜਿਆਂ ਦੀ ਟ੍ਰੇਨਿੰਗ ਵੀ ਕਰਵਾਉਣੀ ਚਾਹੀਦੀ ਆ ਤੇ ਨਾਲ ਤੁਸੀਂ ਖੁਦ ਵੀ ਟ੍ਰੇਨਿੰਗ ਲਵੋ ਨਾ।
बढ़िया जी।
ਮੇਰੇ ਤੇ ਕਹਿਣ ਦਾ ਮਤਲਬ ਇਹ ਸੀਗਾ ਵੀ ਸਾਨੂੰ ਖੁਦ ਵੀ ਟ੍ਰੇਨਿੰਗ ਲੈਣੀ ਚਾਹੀਦੀ ਆ।
मैं साल के अंदर जाता हूँ 12 घर, खाली ट्रेनिंग देने के लिए घोड़ों को।
ਹੂੰ ਹੂੰ
साल में 12 घर जाता हूँ मैं ट्रेनिंग देने के लिए।
ਹੂੰ
बच्चे अगर कहो तो ना कि घोड़े जब हमने सिखलाई दे देते हैं, घोड़ा पूरा बिल्कुल कंप्लीट हो गया, आओ यार बच्चों बैठो, ओ नहीं नहीं अंकल पसीना लग जाएगा, कपड़ा खराब हो जाएगा, कोई घोड़े के नज़दीक नहीं लगता। जो पुराने हैं, जो पुराने मतलब कि मान के चलो जो भी व्यापारी हैं, चाहे जो खंदानी जो काम करते आए हैं, उनके बच्चे बैठते हैं।
ਹੂੰ
जो नवे, जो भी आज जो भी नवे बंदे अपने साथ में जुड़े हुए हैं ना मारवाड़ी की नस्ल के अंदर, हाँ, लेकिन मेरी वो नहीं, नहीं वो खाली मेले के अंदर पकड़ के।
ਬਹੁਤ ਸਾਰੇ ਮਤਲਬ ਇੱਦਾਂ ਬੱਚੇ ਉਹਨਾਂ 'ਚ ਇੰਟਰਸਟ ਨਹੀਂ। ਅੱਛਾ, ਇੱਦਾਂ ਵੀ ਹੈ।
हाँ जी।
ਹਾਂ, ਫਿਰ ਉਹ ਚੱਕਰ ਹੋ ਜਾਂਦਾ ਨਾ, ਜਿਹਦੇ ਘਰੇ ਸ਼ੌਂਕ ਦਾ, ਬਾਕੀ ਸ਼ੌਂਕ ਆ, ਗੱਲ ਸਾਰੀ ਸ਼ੌਂਕ 'ਤੇ ਨਿਬੜਦੀ ਆ।
ਹਾਂ।
ਜੇ ਸ਼ੌਂਕ ਵਾ, ਜੇ ਸਾਨੂੰ ਸ਼ੌਂਕ ਸੀਗਾ ਚਾਲ ਵਾਲੇ ਘੋੜਿਆਂ ਦਾ, ਤਾਂ ਅੰਕਲ ਦੇ ਨਾਲ ਸਾਡਾ ਤੇਜ਼ ਸੀਗਾ ਅਤੇ ਅਸੀਂ ਚਾਲ ਵਾਲੇ ਘੋੜੇ ਰੱਖੇ ਆ।
ਹੁਣ ਜਿਵੇਂ ਵੀਰੇ ਮੈਂ ਕਹੀਂ ਆਸੇ ਪਾਸੇ ਜਾ ਵੜਦਾ ਘੋੜੀ ਤੋਰਨੇ ਵਾਸਤੇ, ਤਾਂ ਕਰਨਾ ਆਪ ਘੋੜੇ ਘੁਮਾ ਲੈਂਦਾ, ਇਹ ਵੀ ਘੁਮਾ ਲੈਂਦਾ,
ਹੂੰ
ਉੱਤੇ ਬਹਿ ਕੇ ਘੁਮਾ ਲਈ ਦੇ ਦੋਨੇ ਜਾਣੇ ਅਸੀਂ, ਉਹ ਵੀ ਘੁਮਾ ਲੈਂਦਾ, ਮੈਂ ਵੀ ਘੁਮਾ ਲੈਂਦਾ।
ਅੱਛਾ ਜੀ, ਓਕੇ।
ਜੇ ਸ਼ੌਂਕ ਹੀ ਨਾ ਸਾਨੂੰ ਹੋਊਗਾ, ਅੰਕਲ ਚੱਲ ਗਿਆ, ਘੋੜੇ ਖੜ੍ਹੇ ਰਹਿਣਗੇ, ਫਿਰ ਰੇਸ ਥੋੜ੍ਹੀ ਜਿੱਤੀ।
ਉਹ ਫਿਰ ਉਹਦਾ ਫਾਇਦਾ ਕਿਆ, ਉਹਦਾ ਕੋਈ ਫਾਇਦਾ ਨਹੀਂ।
ਅੱਛਾ, ਇੱਕ ਇਹ ਵੀ ਮੈਨੂੰ ਦੱਸੋ ਵੀ ਜੇ ਫਿਰ ਇੱਦਾਂ ਆ, ਕੀ ਤੁਹਾਨੂੰ ਲੱਗਦਾ ਹੈ ਕਿ ਹੁਣ ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਮੁੰਡੇ ਆ, ਉਹ ਐਜ਼ ਅ ਟ੍ਰੇਨਰ ਉਹਨਾਂ ਨੂੰ ਸਿਖਲਾਈ ਲੈਣੀ ਚਾਹੀਦੀ ਆ ਵੀ ਕੱਲ੍ਹ ਨੂੰ ਉਹ ਇੱਕ ਇਹਨੂੰ ਕੰਮ ਦੇ ਤੌਰ 'ਤੇ ਅਪਣਾ ਸਕਦੇ ਆ ਇਸ ਚੀਜ਼ ਨੂੰ?
ਹਾਂਜੀ ਹਾਂਜੀ। ये भाई जाना आपने बात बहुत लाख रुपए की करी, ये बिल्कुल सीखना चाहिए, बिल्कुल सीखना चाहिए,
ਜੀ ਹਾਂ, ਸਿੱਖਣੀ ਚਾਹੀਦੀ ਹੈ ਤਾਂ। ਅੱਛਾ ਜੀ, ਇਹ 'ਚ ਸਕੋਪ ਹੈਗਾ ਅੱਗੇ?
बहुत ज़्यादा जी।
ਅੱਛਾ ਜੀ।
बहुत, मतलब ऐसे कई लड़के हैं, कई लड़के मैं देखे हैं कि बहुत अच्छी राइड भी कर रहे हैं, जैसे लंबी राइड पे नहीं घोड़े लेके जा रहे हैं 25-25 किलोमीटर, हाँ बहुत अच्छी राइड कर रहे हैं।
ਹੂੰ ਹੂੰ ਮੈਂ ਸਮਝ ਗਿਆ।
बाकी ये दिल से शौक होना चाहिए।
ਹਾਂ।
अगर आप सोचो ना कि मैं धक्के से, हाँ बिल्कुल, जो बच्चे अब जैसे ये है,
ਅੱਛਾ, ਤੁਸੀਂ ਸਿਖਾ ਰਹੇ ਹੋ ਬੱਚਿਆਂ ਨੂੰ? ਜੀ, ਠੀਕ ਹੈ, ਜਤਿੰਦਰ ਜੀ ਸਿੱਖ ਰਹੇ ਨੇ
अब ये हाँ, अब घोड़े पे बैठता है, जैसे अगर बाघ पकड़ता है गलती है तो नीचे में मैं खड़ा होता हूँ, मैं देखता रहता हूँ कि बाघ कैसे पकड़ रहा है, तो नीचे से मैं कहा भाई ऐसे नहीं ऐसे पकड़, ये भी बैठता।
ਜੀ। ਓਕੇ। ਹੂੰ ਹੂੰ
अगर इसने अगर ऐसे ही बैठ गया तो भी मैं कहूँगा नहीं भाई कमर सीधी कर, ऐसे घोड़े बैठ।
ਹੂੰ ਹੂੰ
अगर किसी को बताएंगे फिर ही सीखेगा ना वो।
ਹੂੰ
अगर मैं उस्ताद हूँ तो मैं लड़के को बैठा के मैं साइड में खड़ा हूँ, मैं जैसे मर्जी घुमा रहा घुमाने दे, क्या फ़ायदा, फिर उसका मज़ा नहीं।
ਹਾਂ, उसका मज़ा नहीं।
गुण अगर अपने पास है ना, दो अगले को,
ਅੱਛਾ ਉਸਤਾਦ ਜੀ, ਨਾਲ ਹੀ ਵੀਡੀਓ 'ਚ ਇਹ ਵੀ ਦੱਸ ਦਿਓ ਵੀ ਫੇਰ ਆਪਾਂ ਕੀ ਫੀਸ ਲੈਂਦੇ ਹੋ? ਮੰਨ ਲਓ ਬੱਚੇ ਕੋਈ ਸਿੱਖਣਾ ਚਾਹੁੰਦੇ, ਤੁਹਾਡੇ ਕੋਲ ਆਉਣਾ ਚਾਹੁੰਦੇ ਆ, ਤੇ ਨੰਬਰ ਤੁਹਾਡਾ ਡਿਸਪਲੇ ਕਰ ਹੀ ਰਿਹਾ ਸਕਰੀਨ ਦੇ ਉੱਤੇ ਤੁਹਾਡਾ, ਕਰਨ ਬਾਈ ਹੁਣਾਂ ਦਾ ਤੁਹਾਡਾ।
हाँ जी, हाँ कोई, हाँ जी, हाँ जी, हाँ जी, हाँ जी।
ਤੇ ਤੁਸੀਂ ਇਹ ਦੱਸੋ ਵੀ ਤੁਸੀਂ ਕੀ ਫੀਸ ਰੱਖੀ ਹੋਈ ਹੈ ਸਿਖਾਉਣ ਦੀ ਬੱਚਿਆਂ ਨੂੰ, ਇੱਕ ਮੰਥਲੀ ਕੀ ਫੀਸ ਆ ਤੁਹਾਡੀ?
देखो जी, अगर जैसे बच्चे का राइट सीखना चाहते हैं,
ਜੀ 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 ਜੀ
महीने का वीर जी 40,000 रुपये,
ਜੀ
सिर्फ 1.5 घंटा
ਜੀ
पूरा मुकम्मल उनको सिखाएंगे।
ਜੀ।
जैसे ट्रॉट घोड़ा चलता है, वो ट्रॉट उनको बताएंगे भाई ट्रॉट घोड़े पे कैसा बैठना चाहिए, गेले पे घोड़ा चलता है गेले पे कैसा बैठना चाहिए, वो भी सिखाएंगे। बाकी चाल वाले घोड़े पे हर आदमी की बैठने की बस की बात नहीं।
ਹੂੰ
हाँ, जो घोड़ा थोड़ी स्पीड वाला घोड़ा, जैसे कि 15, 20, 25 की स्पीड में चलता है, वो आदमी बैठ सकता है उस पर। अब जैसे हम लोग को घोड़े ज़्यादा तेज़ है, इस पर आदमी संभल नहीं सकता।
ਹੂੰ
और जो ट्रॉट चलने वाले घोड़े हैं, आप भी बैठ सकते हो, भाईजान भी बैठ सकते हैं, ये भी बैठ सकता,
ਹੂੰ ਹੂੰ।
कोई बात नहीं, कोई आएंगे जरूर उनको सिखाएंगे,
ਸੋ ਜਿਹੜੇ ਕੋਈ ਭੈਣਾਂ ਭਰਾ ਲੈਣਾ ਚਾਹੁੰਦੇ ਆ ਟ੍ਰੇਨਿੰਗ, ਉਹ ਆ ਨੰਬਰ ਥੱਲੇ ਡਿਸਪਲੇ ਕਰਦਾ ਆ, ਕਰਨ ਬਾਈ ਨੂੰ ਫੋਨ ਕਰ ਲਓ। ਇੱਕ ਹੀ ਗੱਲ, ਘਰ 'ਚ ਹੀ ਬੈਠੇ ਨੇ। ਸੋ ਤੁਸੀਂ ਇਹਨਾਂ ਨਾਲ ਗੱਲ ਕਰਕੇ ਤੇ ਤੁਸੀਂ ਟ੍ਰੇਨਿੰਗ ਵੀ ਲੈ ਸਕਦੇ ਆ।
ਹਾਂਜੀ ਹਾਂਜੀ।
ले सकते हैं बिल्कुल।
ਇਹੀ ਜਿਹੜਾ Chatha Stud Farm ਇਹਨਾਂ ਦਾ, ਕਰਨ ਬਾਈ ਹੁਣਾਂ ਦਾ, ਸੋ ਇਹ ਇਹਨਾਂ ਦੀ ਖਾਸੀਅਤ ਹੈ ਕਿ ਉਹਨਾਂ ਕੋਲ ਇੱਕ ਬਹੁਤ ਉਸਤਾਦ ਸਟੱਡ ਫਾਰਮ ਦੇ ਉੱਤੇ ਉਸਤਾਦ ਜਿਹੜੇ ਟ੍ਰੇਨਰ ਨੇ ਇਹਨਾਂ ਦੇ ਕੋਲ, ਇਹਨਾਂ ਕੋਲ ਬਹੁਤ ਸਾਰੇ ਨੌਜਵਾਨ ਬੱਚੇ ਆ ਰਹੇ ਨੇ ਇਹਨਾਂ ਕੋਲ ਸਿੱਖਣ ਦੇ ਲਈ, ਹੈ ਨਾ। ਮੈਂ ਇੱਕ ਭੁੱਲ ਗਿਆ ਤੁਹਾਨੂੰ ਕੁਐਸਚਨ ਕਿ ਘੋੜੇ ਦੀ ਟ੍ਰੇਨਿੰਗ ਦੀ ਕੀ ਫੀਸ ਹੈ? ਜੇ ਆਪਾਂ ਕਿਸੇ ਦਾ ਘੋੜਾ ਟ੍ਰੇਨ ਕਰਨ ਜਾਂਦੇ ਆ, ਉਹਦੀ ਕੀ ਫੀਸ ਹੈ?
हाँ जी, हाँ जी, बिल्कुल जी, बिल्कुल भाईजान। देखो, जब मैं अपने समय में पीछे ऐसे चले जाओ 30 साल पीछे, उस टाइम पे तो रोया घोड़ों की सिखलाई की पैसे थे 3500 4000 रुपये।
ਜੀ।
जो अच्छे सवार थे वो लेते थे 5000 रुपया। इस टाइम पे तुरवाई घोड़े की 40,000 रुपया एक घोड़े की।
ਠੀਕ ਹੈ, ਘੋੜਾ ਤੋਰਨ ਦਾ।
हाँ, घोड़ा तोड़ने की तो एक महीना मुकम्मल घोड़े पे लग जाता, एक महीना मुकम्मल घोड़े पे लग जाता, एक घोड़े के ऊपर।
ਇੱਕ ਘੋੜੇ ਦੇ ਉੱਤੇ। ਠੀਕ ਹੈ।
हाँ जी,
ਤਾਂ ਉਹ 40,000 ਫੀਸ ਤੁਸੀਂ ਘੋੜੇ ਨੂੰ ਟ੍ਰੇਨ ਕਰਨ ਦੀ ਲੈਂਦੇ ਆ, ਤੇ ਸਵਾਰ ਨੂੰ ਵੀ ਟ੍ਰੇਨ ਕਰਨ ਦੀ ਤੁਸੀਂ 40 ਦੱਸੀ ਹੈ ਪਰ ਮੰਥ।
हाँ 40,000, हाँ ट्रेन करने की। हाँ हाँ जी, हाँ जी।
ਤੁਹਾਨੂੰ ਕਿੰਨੇ ਕੁ ਸਾਲ ਹੋ ਚੱਲੇ ਟ੍ਰੇਨਿੰਗ ਦਿੰਦਿਆਂ ਨੂੰ? ਕਦੋਂ ਤੋਂ ਲੱਗੇ ਤੁਸੀਂ, ਕਿਹੜੀ ਉਮਰ 'ਚ ਲੱਗ ਪਏ ਸੀ ਘੋੜੇ ਦੌੜਾਉਣ,
मैं ये 18 साल का सही जो घोड़ों को मैं ट्रेनिंग देने लग गया था।
ਤੇ ਹੁਣ ਕਿੰਨੇ ਸਾਲ ਹੋ ਚੱਲੇ, ਕਿੰਨੀ ਉਮਰ ਹੈ?
मैं हो गया जी 53 साल का,
ਅੱਛਾ ਜੀ।
53 साल का हो गया मैं तो।
ਜੀ, ਤੇ 35 ਸਾਲ ਤੁਹਾਨੂੰ ਲਗਭਗ ਹੋ ਗਏ।
35 साल जी इस काम में हो गया मैंने, लेकिन 13 साल से मैं ये काम कर रहा हूँ,
ਜੀ। ਅੱਛਾ
13 साल से काम कर रहा हूँ।
ਅੱਛਾ
मतलब ऐसा कोई इंडिया में मेला नहीं, कोई जगह नहीं कि जहाँ पर हम लोग घोड़े लेके जाते नहीं थे।
ਅੱਛਾ
ਹਾਂ, ਪਹਿਲੋਂ ਬਹੁਤ ਦਿੱਲੀ ਦੇ ਵੱਡੇ ਵਪਾਰੀਆਂ ਨਾਲ ਉਹ।
एक लच्छू भाई होते थे दिल्ली के, अभी भी जिंदे हैं, सदर, खास सदर बाजार के लच्छू भाई, उनके साथ में मैं 13 साल रहा, 13 साल।
ਅੱਛਾ ਜੀ ਜੀ।
तो उन्हीं के साथ में मैं बम्बई से 84 में उनके साथ में दिल्ली आया था। फिर हम पंजाब आए यहाँ पर।
ਅੱਛਾ ਉਸਤਾਦ ਜੀ, ਤੁਹਾਡੇ ਉਸਤਾਦ ਜੀ ਕੌਣ ਸੀਗੇ ਫਿਰ?
मेरे उस्ताद ये दिल्ली के हैं जी, हसीन नसीम, दो सगे भाई हैं। हाँ जी, उनके पास भी घोड़े रखे हुए हैं, 5-6 घोड़े हैं, चाल वाले घोड़े।
ਵਾਹ ਵਾਹ।
उनके घोड़े चलते हैं लंबे राइड में, 25-25 किलोमीटर 30 किलोमीटर रेस लगती है रेडी के अंदर।
ਜੀ।
रेडी के अंदर घोड़ी जोड़ के वो 2-2, 3-3 लाख रुपए की शर्त लगती उनकी।
ਹੂੰ
वो बहुत अच्छे उस्ताद हैं जी। उनसे मतलब मान के चलो कि घोड़ा मलना किसी से तो आप पूछ लो ना फार्म घोड़े की मालिश कैसे करते हैं, किसी को नहीं पता होगा।
ਹੂੰ ਹੂੰ ਅੱਛਾ।
तो जो हमारे घोड़े हैं 2-2 घंटा इनकी मालिश होती है डेली।
ਹਾਂਜੀ। ਡੇਲੀ?
अगर मालिश आप देखोगे तो आप कहोगे गुड्डू भाई कमाल के आदमी हो यार, नाले हाँ घोड़ा भी चलाते हो तो घोड़े को मालिश भी करते हो, तो ये सारे बच्चे भी लगते हैं साथ में।
ਅੱਛਾ ਜੀ।
मालिश करके ये हाथों में बाल नहीं है, सारे बाल निकल जाते हैं।
ਅੱਛਾ ਜੀ।
हाँ जी। तो जो हमारे घोड़े हैं भले मूछना लेके बाल अगर उखाड़ोगे तो बाल उखड़ेगा नहीं।
ਓਏ
इतनी सेवा फिर दे करके ये सारा कुछ रब ने दिया।
ਹੋਏ। ਕਿੰਨੇ ਕੁ ਮੇਲੇ ਹੁਣ ਤੱਕ ਆਪਾਂ ਕੰਪੀਟੀਸ਼ਨ ਲੜ ਰਹੇ ਨੇ?
ਬਾਈ ਕੰਪੀਟੀਸ਼ਨ ਮੈਂ 2017 ਦਾ ਲੜਦਾ, ਮਤਲਬ ਚਲੋ ਉਦੋਂ ਨਹੀਂ ਨੰਬਰ ਦੇ ਵਿੱਚ ਆਉਂਦੇ ਸੀ, ਪਰ ਜਦੋਂ ਦੇ ਅੰਕਲ ਮੇਰੇ ਕੋਲ 19 'ਚ 20 'ਚ ਆ ਗਏ ਸੀ, ਜਦੋਂ ਦੇ ਅੰਕਲ ਆਏ ਆ ਘੋੜਿਆਂ ਦੇ ਅੰਕਲ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ ਅਤੇ ਉਦੋਂ ਦੇ ਬਾਬੇ ਦੀ ਮਿਹਰ ਨਾਲ ਆਪਾਂ ਵਧੀਆ ਨੰਬਰ ਹੀ ਕਰਦੇ ਹਾਂ।
ਜੀ। ਹੂੰ ਵਾਹ।
ਹੁਣ ਤਾਈਂ ਨੰਬਰ ਮਤਲਬ ਗਿਣੇ ਨਹੀਂ, ਵਧੀਆ ਨੰਬਰ ਹੀ ਕੀਤੇ ਆ। ਜਿਹੜੇ ਮੇਲੇ 'ਤੇ ਗਏ ਆ ਆਪਣਾ ਵਧੀਆ ਨੰਬਰ ਹੀ ਹੁੰਦਾ। ਆਹ 2 ਸਾਲਾਂ ਦੇ ਵਿੱਚ ਤਾਂ ਆਪਣੇ ਘੋੜੇ ਦੋ ਤੀਜੇ ਚੌਥੇ ਨੰਬਰ, ਪਹਿਲੇ ਤੋਂ ਲੈ ਕੇ ਤੀਜੇ ਚੌਥੇ ਨੰਬਰ 'ਤੇ ਖੜ੍ਹੇ ਆ।
ਪਰ ਇਹ ਵੀ ਇੱਕ ਤੁਹਾਡੀ ਮਿਹਨਤ ਆ ਕਿ ਤੁਸੀਂ ਕੰਪੀਟੀਸ਼ਨ ਲੜਦੇ ਲੜਦੇ ਅੱਜ ਤੁਸੀਂ ਇੱਕ ਜੱਜ ਦੇ ਤੌਰ ਤੇ ਕੰਪੀਟੀਸ਼ਨਾਂ 'ਚ ਜਾ ਰਹੇ ਆ, ਕਿ ਕਰਨ ਚੱਠੇ ਦਾ ਨਾਂ ਅੱਜ ਇੱਕ ਜੱਜ ਦੇ ਤੌਰ ਤੇ ਬੋਲਿਆ ਜਾਂਦਾ ਆ, ਉਹ ਵੀ ਇੱਕ ਮਾਣ ਵਾਲੀ ਗੱਲ ਆ।
ਹਾਂਜੀ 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 ਹਾਂਜੀ। ਬਾਕੀ ਜੀ ਮੇਰਾ ਨਾਂ ਮੇਰੇ ਅੰਕਲ ਗੁੱਡੂ ਕਰਕੇ ਅਤੇ ਮੇਰੇ ਚਾਚੇ ਹੁਣਾਂ ਦੇ ਕਰਕੇ, ਦੋ ਚਾਚੇ ਮੇਰੇ ਇੰਗਲੈਂਡ 'ਚ ਆ ਅਤੇ ਗੋਲਡੀ ਅਤੇ ਅਵਤਾਰ ਸਿੰਘ ਅਤੇ ਇੱਕ ਨਿਊਜ਼ੀਲੈਂਡ ਦੇ ਵਿੱਚ ਆ, ਉਹਨਾਂ ਦੇ ਕਰਕੇ ਮੇਰਾ ਨਾਂ ਇੱਥੇ ਬਣਿਆ ਸਾਡੇ ਦੋਵਾਂ ਭਰਾਵਾਂ ਦਾ।
ਜੀ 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 ਜੀ। ਅੱਛਾ ਜੀ।
ਚਲੋ ਅਸੀਂ ਬੈਠੇ ਹਾਂ।
ਜੀ
ਬਾਕੀ ਜਿਹੜੀ ਸਾਡਾ ਸ਼ੌਂਕ ਸੀ ਇਹਦੇ ਡੈਡੀ ਦਾ ਗੁਰਦਿਆਲ ਸਿੰਘ ਦਾ ਅਤੇ ਮੇਰਾ ਚਾਚਾ ਯੂਕੇ ਦੇ ਵਿੱਚ ਆ ਗੋਲਡੀ, ਉਹਨਾਂ ਨੂੰ ਪਹਿਲਾਂ ਦੋਵਾਂ ਨੂੰ ਸ਼ੌਂਕ ਸੀਗਾ, ਉਹਨਾਂ ਦੇ ਦੋਵਾਂ ਦੇ ਸ਼ੌਂਕ ਨਾਲ ਹੀ ਸਾਡੇ ਘਰੇ ਘੋੜੇ ਆਏ ਆ।
ਜੀ। ਹੂੰ ਓਏ।
ਉਹ ਅੰਮ੍ਰਿਤਸਰ ਮੰਡੀ ਦੇਖਣ ਗਏ ਸੀ, ਦੇਖਣ ਗਏ ਸੀ ਅਤੇ ਘੋੜੀ ਪਸੰਦ ਕਰਕੇ ਲੈ ਆਏ ਸੀ।
ਅੱਛਾ ਜੀ। ਅੱਛਾ ਜੀ।
ਕਿਉਂ ਸ਼ੌਂਕ ਸੀ, ਉਹ ਛੋਟੀ ਉਮਰ ਸੀਗੀ ਉਹਨਾਂ ਦੀ ਵੀ ਅਤੇ ਉਦੋਂ ਘੋੜੀ ਪਸੰਦ ਕਰਕੇ ਲੈ ਆਏ।
ਹੂੰ
ਬਸ ਉਹਨਾਂ ਦੇ ਸ਼ੌਂਕ ਤੋਂ ਹੀ ਕੰਮ ਚੱਲੀ ਜਾਂਦਾ। ਜੇ ਗੋਲਡੀ ਚਾਚੇ ਨੂੰ ਇਹ ਸਾਨੂੰ ਇਹ ਹੋਵੇ ਤੇ ਘੋੜਾ ਸਾਡਾ ਮਤਲਬ ਥੋੜ੍ਹਾ ਪਿੱਛੇ ਨੰਬਰ 'ਤੇ ਆ ਜਾਂ ਘੋੜਾ ਨਵਾਂ ਲੈਣਾ ਵਾ, ਅਤੇ ਚਾਚਾ ਸਾਡਾ ਟਰੱਕ 72-72 ਘੰਟੇ ਵੀ ਲਗਾਤਾਰ ਚਲਾ ਲੈਂਦਾ, ਬਸ ਘੋੜੇ ਦੇ ਚੱਕਰ 'ਚ। ਉਹਨੂੰ ਇੰਨਾ ਸ਼ੌਂਕ ਆ ਘੋੜਿਆਂ ਦਾ ਅਤੇ 72-72 ਘੰਟੇ ਲਗਾਤਾਰ ਟਰਾਲਾ ਵੀ ਚਲਾ ਲੈਂਦਾ।
ਹੂੰ
ਬਸ ਉਹਨੂੰ ਇਹ ਹੁੰਦਾ ਮੈਂ ਘਰੇ ਨਾ ਜਾਵਾਂ, ਬਈ ਅਸੀਂ ਨਵੀਂ ਚੀਜ਼ ਲਿਆਉਣੀ ਆ, ਘੋੜਾ ਲਿਆਉਣਾ, ਘੋੜੀ ਲਿਆਉਣਾ, ਪੂਰਾ ਕੰਮ ਘੋੜਿਆਂ ਕਰਕੇ ਕਰਦਾ ਉਹ।
ਓਏ। ਅੱਛਾ ਜੀ।
ਨਾਲ ਹਾਂ ਚਾਚੇ ਦਾ ਬੇਟਾ ਵੱਡਾ ਅਤੇ ਨਾਲ ਅਵਤਾਰ ਚਾਚੇ ਦਾ ਲੜਕਾ, ਦੋਨੇ ਗੋਲਡੀ ਚਾਚੇ ਦਾ ਲੜਕਾ ਵੀ ਨਾਲ ਚਾਚੇ ਦੇ ਕੰਮ ਕਰਦਾ ਅਤੇ ਉਹ ਵੀ ਨਾਲ ਚਾਚਾ ਫਿਰ ਉਹਨੂੰ ਕਹਿੰਦਾ ਵੀ ਚੱਲ ਘੋੜਾ ਲੈਣਾ, ਨਾਲ ਕੰਮ ਟਰਾਲੇ 'ਤੇ ਦੁੱਗਣਾ ਕਰਨਾ ਪੈਣਾ।
ਜੀ ਜੀ। ਅੱਛਾ, ਜਾਣੀ ਕਿ ਤੁਹਾਡੇ ਫਾਦਰ ਸਾਹਿਬ ਤੋਂ ਬਾਅਦ ਚ ਚਾਚਾ ਜੀ ਤੁਹਾਡੇ ਜਿਹੜੇ ਨੇ, ਇਹ ਇਹਨਾਂ ਦੀ ਚਾਚਿਆਂ ਦੀ ਪੂਰੀ ਸਪੋਰਟ ਰਹੀ ਆ ਪਰਿਵਾਰ ਦੀ?
ਹਾਂਜੀ, ਚਾਚਿਆਂ ਦੇ ਸਿਰ 'ਤੇ ਹੀ ਪਰਿਵਾਰ ਚੱਲਦਾ ਆਪਣਾ ਤਾਂ ਐਵੇਂ ਕਹੀਏ।
ਜੀ।
ਕਿਉਂ ਡੈਡੀ ਮੇਰਾ ਤਾਂ ਚਲੋ ਇੱਥੇ ਇੰਡੀਆ ਦੇ ਵਿੱਚ ਹੀ ਸੀਗਾ, ਚਾਚਾ ਮੇਰਾ ਵੀ ਇੰਡੀਆ ਦੇ ਵਿੱਚ ਹੀ ਸੀਗਾ, ਉਹੀ ਬਾਹਰੋਂ ਸਪੋਰਟ ਕਰਦੇ ਸੀ।
ਵਾਹ।
ਸ਼ੁਰੂ ਤੋਂ ਹੀ ਬਾਹਰੋਂ ਸਪੋਰਟ ਕਰਦੇ। ਚਾਚਾ ਮੇਰਾ ਪੁਰਾਣੇ ਗਏ ਆ, ਮੇਰਾ ਦਾਦਾ ਪੁਰਾਣਾ ਗਿਆ, ਅਤੇ ਉਹਨਾਂ ਦੀ ਬਦੌਲਤ ਹੀ ਆਪਣੇ ਘੋੜੇ ਰੱਖੇ ਆ।
ਜੀ। ਵਾਹ।
ਉਹਨਾਂ ਦੋਵਾਂ ਭਰਾਵਾਂ ਦੀ ਸਪੋਰਟ ਨਾਲ, ਇੱਕ ਆਪਣਾ ਚਾਚਾ ਨਿਊਜ਼ੀਲੈਂਡ 'ਚ ਆ ਹਰਭਜਨ ਸਿੰਘ, ਉਹਨਾਂ ਦੀ ਸਪੋਰਟ ਨਾਲ ਹੀ ਆ।
ਜੀ। ਵਾਹ। ਅੱਛਾ, ਹੁਣ ਉਦੋਂ ਤੋਂ ਲੈ ਕੇ ਹੁਣ ਤੱਕ ਹੁਣ ਘਰਦਿਆਂ ਦੀ ਸਪੋਰਟ ਹੈ?
ਨਹੀਂ, ਘਰਦਿਆਂ ਦੀ ਆਪਣੀ ਫੁੱਲ ਸਪੋਰਟ ਆ ਜੀ।
ਅੱਛਾ ਜੀ।
ਘਰਦਿਆਂ ਨੇ ਆਪਣੇ, ਚਲੋ ਦਾਦਾ ਜੀ ਨੇ ਪਹਿਲੋਂ, ਚਾਚੇ ਹੁਣੀ ਜਦੋਂ ਨਵੀਂ ਨਵੀਂ ਘੋੜੀ ਲਿਆਈ ਸੀ, ਉਦੋਂ ਕਹਿੰਦੇ ਸੀ ਵੀ ਕਾਹਤੋਂ ਰੱਖੀ ਆ, ਵੀ ਘੋੜਾ ਨਹੀਂ ਕੰਮ, ਮੱਝ ਰੱਖ ਲਓ ਕਹਿੰਦੇ ਹੁੰਦੇ।
ਜੀ। ਜੀ। ਹੂੰ।
ਅਤੇ ਹੁਣ ਆਪਣੇ ਘਰ ਦੇ ਪੂਰੀ ਫੁੱਲ ਸਪੋਰਟ ਆ। ਚਲੋ ਮੇਰੇ ਫਾਦਰ ਦੀ ਵੀ ਡੈਥ ਹੋ ਗਈ, ਮੇਰੇ ਚਾਚਾ ਜੀ ਦੀ ਵੀ ਡੈਥ ਹੋ ਗਈ ਸੀ, ਅਤੇ ਮੇਰੀ ਮੰਮੀ ਜੀ ਮੇਰੇ, ਜਦੋਂ ਅਸੀਂ ਕਿਤੇ ਮੇਲੇ 'ਤੇ ਗਏ ਹਾਂ, ਪਿੱਛੇ ਘੋੜੇ ਦੀ ਦੇਖ ਰੇਖ ਮੇਰੀ ਮਾਤਾ ਕਰ ਲੈਂਦੇ ਆ।
ਜੀ। ਜੀ। ਅੱਛਾ, ਮਾਤਾ ਜੀ ਕਰਦੇ ਨੇ।
ਹਾਂ ਹਾਂ, ਜਿੱਦਾਂ ਅੰਕਲ ਹੋਈ ਅਸੀਂ ਸਾਰੇ ਗਏ ਆ ਮੇਲੇ 'ਤੇ, ਜੇ ਸਾਨੂੰ ਪਤਾ ਸਾਨੂੰ 10 ਵੀ ਵੱਜ ਜਾਂਦੇ ਮੇਲੇ 'ਤੇ, 12 ਵੱਜ ਜਾਂਦੇ, ਜਿਹੜੇ ਪਿੱਛੇ ਤਿੰਨ ਚਾਰ ਜਾਨਵਰ ਆ ਉਹ ਮਾਤਾ ਨੇ ਦਾਣਾ ਪਵਾ ਕੇ ਅੰਦਰ ਬਾਹਰ ਕਰਾ ਦਿੰਦੇ।
ਅੱਛਾ ਜੀ।
ਸਾਨੂੰ ਨਹੀਂ ਟੈਨਸ਼ਨ ਨਹੀਂ ਹੁੰਦੀ ਮੇਲੇ ਤੋਂ ਆਣ ਕੇ ਵੀ ਅਸੀਂ ਘੋੜੇ ਆਣ ਕੇ ਅੰਦਰ ਬੰਨ੍ਹਣੇ ਆ, ਸਾਨੂੰ ਪਤਾ ਮਾਤਾ ਨੇ ਕਰ ਦੇਣੇ ਸਾਰਾ ਕੁਛ, ਮੇਰੀ ਮੰਮੀ ਕਰ ਦਿੰਦੀ ਹੈ।
ਕਰ ਦਿੰਦੇ ਆ।
ਹਾਂਜੀ ਹਾਂਜੀ, ਉਹ ਪੂਰਾ ਸਪੋਰਟ ਆ ਘਰਦਿਆਂ ਦੇ ਨਾਲ।
ਇਹ ਵੀ ਬਹੁਤ ਜ਼ਰੂਰੀ ਹੁੰਦਾ ਇਹਨਾਂ ਕੰਮਾਂ ਦੇ ਵਿੱਚ ਅੱਗੇ ਵਧਣ ਲਈ ਸਾਨੂੰ ਘਰਦਿਆਂ ਦੀ ਜਿਹੜੀ ਸਹਿਯੋਗ ਆ, ਉਹ ਵੀ ਬਹੁਤ ਜ਼ਿਆਦਾ ਚਾਹੀਦਾ।
ਹਾਂਜੀ ਬਾਈ, ਜੇ ਘਰ ਦੇ ਵਿੱਚ ਕਲੇਸ਼ ਹੀ ਰਹੂਗੀ ਫਿਰ ਨੰਬਰ ਦੀ ਗੱਲ ਦੂਰ ਦੀ ਆ, ਬੰਦੇ ਦਾ ਮੇਲੇ 'ਤੇ ਜਾਣ ਨੂੰ ਨਹੀਂ ਜੀਅ ਕਰਦਾ।
ਹਾਂ।
ਜੇ ਘਰ ਦੇ ਵਿੱਚ ਸਵੇਰ ਨੂੰ ਕਲੇਸ਼ ਕਰਕੇ ਮੇਲੇ 'ਤੇ ਜਾਵਾਂਗੇ, ਉੱਥੇ ਮੇਲੇ ਜਾ ਕੇ ਕੀ ਕਰਾਂਗੇ?
ਹੁਣ ਘਰ ਦੇ ਵੈਸੇ ਮਾਣ ਕਰਦੇ ਆ?
ਹਾਂਜੀ, ਘਰ ਦੇ ਪੂਰਾ ਮਾਣ ਕਰਦੇ ਆ।
ਪਿੰਡ ਵਾਲੇ ਵੀ ਇਸ ਗੱਲ ਨੂੰ ਮੰਨਦੇ ਆ ਵੀ ਹੁਣ ਹਾਂ ਕਰਨ ਮਿਹਨਤ ਕਰਦਾ ਹੈ ਵੀ?
ਹਾਂਜੀ ਹਾਂਜੀ, ਪਿੰਡ ਵਾਲੇ ਵੀ ਚਲੋ ਵਧੀਆ ਤੇਹ ਦਿੰਦੇ ਆ, ਸਾਰੇ ਪਿੰਡ ਵਾਲੇ ਪਿਆਰ ਕਰਦੇ ਆ।
ਪਿਆਰ ਕਰਦੇ ਆ ਵੀ ਸ਼ਾਬਾਸ਼ ਵੀ ਤੂੰ ਮਿਹਨਤ।
ਹਾਂਜੀ, ਪਰ ਆਪਣਾ ਵੀ ਇਹ ਮਤਲਬ ਸ਼ੌਂਕ ਆ ਪਿੰਡ ਦਾ ਨਾਂ ਉੱਚਾ ਕਰਨ ਦਾ, ਭਾਵੇਂ ਚਲੋ ਘੋੜਿਆਂ ਦੇ ਵਿੱਚ ਕਰੀਏ, ਜਿੱਦਾਂ ਕੋਈ ਵੀ ਕਰਦਾ, ਕੋਈ ਕਬੱਡੀ ਦੇ ਵਿੱਚ ਕਰਦਾ, ਕੋਈ ਆਪਣਾ ਘੋੜਿਆਂ ਦੇ ਵਿੱਚ ਆ ਵੀ ਪਿੰਡ ਦਾ ਨਾਂ ਵਧੀਆ ਉੱਚਾ ਲੈਵਲ 'ਤੇ ਲੈ ਕੇ ਜਾਈਏ।
ਜੀ। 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 ਨਹੀਂ, ਹੁਣ ਤੇ ਨਾਂ ਬੋਲਦਾ ਇਹ, ਔਰ ਪ੍ਰਮਾਤਮਾ ਮਿਹਰ ਕਰੇ ਕਿ ਅੱਗੇ ਵੀ ਚਲੋ ਸਫਲਤਾ ਜਿਹੜੀ ਆ।
ਹਾਂਜੀ ਹਾਂਜੀ, ਬਸ ਜੀ ਉਹਦੀ ਮਿਹਰ ਦੇ ਨਾਲ ਹੀ ਆ, ਆਪਾਂ ਤਾਂ ਕੁਛ ਨਹੀਂ ਕਰ ਸਕਦੇ।
ਜੀ।
ਜਿੰਨਾ ਚਿਰ ਪਰਮਾਤਮਾ ਦੀ ਕਿਰਪਾ ਵਾ ਤਾਂ ਉਨਾ ਚਿਰ ਨਾਂ ਬੋਲੂਗਾ।
ਜੀ। ਇਹ ਇੱਕ ਜਨੂੰਨ ਹੈ, ਇਹ ਸ਼ੌਕ ਤੋਂ ਮੇਰੇ ਖਿਆਲ ਨਾਲ ਅਗਲੀ ਗੱਲ ਹੁੰਦੀ ਆ।
ਹਾਂਜੀ,
ਕਰਨ, ਕੋਈ ਮੈਸੇਜ ਜਿਹੜਾ ਆ ਉਹ ਨੌਜਵਾਨ ਦੋਸਤਾਂ ਨੂੰ ਜਾਂ PR Punjab ਦੇ ਦਰਸ਼ਕਾਂ ਨੂੰ ਕੋਈ ਦੇਣਾ ਚਾਹੁੰਦੇ ਤੇ ਜ਼ਰੂਰ ਦਿਓ।
ਮੈਸੇਜ ਜੀ ਇਹੀ ਆਪਣਾ ਵੀ ਕੋਈ ਵੀ ਕੰਮ ਕਰੋ ਵਧੀਆ ਕਰੋ, ਭਾਵੇਂ ਘੋੜਿਆਂ ਦਾ ਕਰੋ, ਭਾਵੇਂ ਕੋਈ ਵੀ ਕਿੱਤਾ ਕਰਨਾ ਉਹਦਾ ਵਧੀਆ ਤਰੀਕੇ ਨਾਲ ਕਰੋ। ਬਾਕੀ ਜੋ ਆਪਣੇ ਪੰਜਾਬ 'ਚ ਤੁਹਾਨੂੰ ਪਤਾ ਨਸ਼ੇ ਵਾਲੀ ਚੀਜ਼ ਆ, ਇਹਨੂੰ ਛੱਡ ਕੇ ਕੋਈ ਵਧੀਆ ਕਿੱਤਾ ਅਪਣਾਓ। ਜੇ ਆਪਣੇ ਤੋਂ ਕੋਈ ਸ਼ੌਂਕ ਵਾ ਜਾਂ ਆਪਣੇ ਤੋਂ ਕੋਈ ਵਧੀਆ ਚੀਜ਼ ਆ ਜਾਂ ਆਪਾਂ ਕੁਛ ਖੇਡਦੇ ਹਾਂ, ਕੋਈ ਵੀ ਕਰਦੇ ਗੇਮ, ਤਾਂ ਆਪਣੇ ਕੋਲ ਲੋਕ ਆਣ ਕੇ ਬਹਿਣਗੇ ਵੀ ਇਹ ਵਧੀਆ ਕੰਮ ਕਰਦਾ। ਜੇ ਆਪਾਂ ਨੂੰ ਕੋਈ ਸ਼ੌਂਕ ਹੀ ਨਹੀਂ, ਫਿਰ ਆਪਾਂ ਨੂੰ ਅਗਲੇ ਕਹੂਗਾ ਯਾਰ ਇਹ ਤੋਂ ਕੀ ਖੜਨਾ ਵਾ, ਪਰੇ ਹੋ ਕੇ ਲੰਘ ਜਾਂਦੇ ਲੋਕ।
ਵਾਹ, ਬਿਲਕੁਲ ਜੀ ਬਿਲਕੁਲ। ਸੋ ਦੋਸਤੋ, Nurpur Chatha ਪਿੰਡ, ਇਸ ਪਿੰਡ ਦੇ Chatha Stud Farm ਤੇ ਆਪਾਂ ਅੱਜ ਆਏ ਸੀਗੇ ਤੇ ਬਹੁਤ ਸੋਹਣੀਆਂ ਗੱਲਾਂ ਬਾਤਾਂ ਬਾਈ ਹੁਣਾਂ ਨਾਲ ਹੋਈਆਂ। ਸੋ ਨੰਬਰ ਡਿਸਪਲੇ ਕਰ ਰਿਹਾ, ਅਗਰ ਤੁਸੀਂ ਆਪਣੇ ਘੋੜਿਆਂ ਨੂੰ ਟ੍ਰੇਨ ਕਰਨਾ ਹੋਵੇ ਜਾਂ ਕਿਸੇ ਅੱਗੋਂ ਨੌਜਵਾਨ ਦੋਸਤ ਨੇ, ਕਿਸੇ ਬੱਚੇ ਨੇ ਅੱਗੋਂ ਟ੍ਰੇਨਿੰਗ ਲੈਣੀ ਹੋਵੇ, ਸੋ ਉਹ Chatha Stud Farm ਨਾਲ ਸੰਪਰਕ ਕਰ ਸਕਦਾ, ਇਹਨਾਂ ਨਾਲ ਗੱਲਬਾਤ ਕਰ ਸਕਦਾ ਕਿ ਭਾਈ ਸਾਨੂੰ ਜਿਹੜੀ ਆ ਉਹ ਟ੍ਰੇਨਿੰਗ ਦੀ ਲੋੜ ਹੈਗੀ ਆ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਪਸੰਦ ਆਈ ਹੋਵੇ ਤੇ ਲਾਈਕ ਵਾਲਾ ਬਟਨ ਦੱਬ ਕੇ ਇਹਨੂੰ ਅੱਗੋਂ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡਾ ਸ਼ੇਅਰ ਜਿਹੜਾ ਉਹ ਸਾਡੇ ਲਈ ਬਹੁਤ ਕੀਮਤੀ ਹੁੰਦਾ। ਔਰ ਹਾਂ, ਇਹਦੇ ਨਾਲ ਕਿਸੇ ਨਾ ਕਿਸੇ ਦਾ ਭਲਾ ਵੀ ਹੋ ਸਕਦਾ, ਕਿਸੇ ਦੀ ਲਾਈਫ ਬਦਲ ਸਕਦੀ ਆ। ਸੋ ਜੁੜੇ ਰਹੋ ਜੀ PR Punjab ਦੇ ਨਾਲ। ਆਪਾਂ ਜਲਦੀ ਇੱਕ ਵੀਡੀਓ ਦੇ ਨਾਲ ਫਿਰ ਹਾਜ਼ਰ ਹੋਵਾਂਗੇ ਜੀ ਜਲਦੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ।
ਧੰਨਵਾਦ। ਸਤਿ।